ਗੱਲ ਕਦੋਂ ਹੋਈ ਔਰ ਕੀ ਗੱਲ ਹੋਈ ਸੀ ਟਿੰਕੂ ਆਖਰੀ ਗੱਲ ਸਾਡੀ ਪਰਸੋਂ ਹੀ ਹੋਈ ਗੱਲ ਬਿਲਕੁਲ ਠੀਕ ਠਾਕ ਸੀ ਉਦੋਂ ਜਦੋਂ ਪਰਸੋਂ ਹੋਈ ਇਹ ਗੱਲ ਰਾਤ ਬਿਲਕੁਲ ਉਦੋਂ ਠੀਕ ਠਾਕ ਬੋਲ ਰਿਹਾ ਸੀ ਫਿਰ ਦਿਨੇ ਜਦੋਂ ਮੈਂ ਸ਼ਹਿਰੋਂ ਆਇਆ ਮਾਜਦੀ ਨੂੰ ਪੁੱਛਿਆ ਕਹਿੰਦੀ ਟਿੰਕਲ ਦਾ ਫੋਨ ਨਹੀਂ ਹੁੰਦਾ ਮੈਂ ਕਿਹਾ ਕੋਈ ਗੱਲ ਨਹੀਂ ਪਤਾ ਕਰ ਲੈਨੇ ਆ ਉੱਥੇ ਕੋਈ ਲੱਭਾ ਲੱਭਾ ਮੁੰਡਾ ਆ ਇੱਥੇ ਦਾ ਨਾ ਆਪਣੇ ਲੱਭਾ ਨਹੀਂ ਉਹ ਦੂਸਰਾ ਕੀ ਨਾ ਇਹਦੇ ਲੈੰਦੇ ਨੇ ਗਿੱਲ ਆ ਬਾਲਾ ਕੋਟਲੀ ਦਾ ਓਏ ਉਹਦੇ ਨਾਲ ਉਹਦੇ ਨਾਲ ਗੱਲ ਕੀਤੀ ਉਹ ਕਹਿੰਦਾ ਵੀ ਐਂ ਦਾ ਉਹ ਬੋਸ਼ ਹੋ ਗਿਆ ਸੀ ਅਈ ਨਿੰਬੂ ਪਾਣੀ ਪਲਾਇਆ ਸੀ ਉਹ ਪਲਾਇਆ ਸੀ ਆ ਪਲਾਇਆ ਸਾਡੇ ਦੇ ਬਾਹਰ ਰੱਖ ਦਿੱਤਾ ਤੇ ਉਹਨਾਂ ਨੇ ਫੜ ਕੇ ਤੇ ਅੱਗੇ ਪਾਰਕ ਜਿਹੀ ਹੁੰਦੀ ਆ ਬਾਹਰ ਕੱਢ ਦਿੱਤਾ ਆ ਬਾਅਦ ਉਹ ਮੁੰਡੇ ਆ ਆਪਣੇ ਕੱਚੇ ਸਨ ਇਹ ਵੀ ਕੱਚਾ ਸੀ ਲੈਂਮੋ ਸੀ ਆਈ ਉਹਨਾਂ ਨੂੰ ਪੁਲਿਸ ਦੀ ਫੜ ਕੇ ਲੈ ਗਈ ਆ ਤੇ ਸਾਨੂੰ ਨਹੀਂ ਪਤਾ ਕੀ ਬਾਰਦਾ ਹੋਈ ਐ ਤੇ ਸਰਕਾਰ ਕੋ ਮੰਗ ਕਰਨੇ ਬਈ ਮੇਰਾ ਬੱਚਾ ਕਾਰ ਭੇਜ denn ਮਿੱਟੀ ਹੋਲੀ ਤੁਹਾਡੀ ਕੋਈ ਇਤਲੀ ਦੇ ਕਿਸੇ ਪੁਲਿਸ ਅਧਿਕਾਰੀ ਨਾਲ ਕੋਈ ਵੀ ਗੱਲਬਾਤ ਪਤਾ ਨਹੀਂ ਕੋਈ ਗੱਲ ਸਾਡੀ ਕੋਈ ਕਿਸੇ ਨਾਲ ਗੱਲਬਾਤ ਨਹੀਂ ਹੋਈ ਸਿੱਧ ਤੁਸੀਂ ਆਏ ਹੋ ਤੇ ਅਸੀਂ ਤੁਹਾਡੇ ਨਾਲ ਹੀ ਲੱਗੇ ਆ ਆਪਣੀ ਗੱਲ ਪਤਾ ਲੱਗਣਾ ਚਾਹੀਦਾ ਮੈਂ ਮੇਰੇ ਮੁੰਡੇ ਨੂੰ ਇੱਥੇ ਇੰਡੀਆ ਭੇਜ ਦਿਆਂ ਮੈਂ ਗੱਡੀ ਚਲਾਉਂਦਾ ਜੀ ਡਰਾਈਵ ਵਾਲਾ ਤਾਂ ਵੀ ਡੋਲੀ ਕਰਕੇ ਬੱਚੇ ਪਾਲਦਾ ਹਾਂ ਜੀ ਕੀ ਮੰਗ ਕਰਦੇ ਹੋ ਸਰਕਾਰ ਤੋਂ ਮੰਗੇ ਹੀ ਕਰਨਾ ਮੈਂ ਮੇਰਾ ਬੱਚਾ ਘਰ ਆ ਜਾਏ ਹੋਰ ਕੱਖ ਮੰਗਣੀ ਮੇਰੀ ਹਾਏ ਮੇਰੀ ਬੋਤ ਨਾਲ ਲਾਸਟ ਹੀ ਉਹ ਗੱਲ ਹੋਈ ਸੀ ਕਹਿੰਦਾ ਇਹ ਮੈਂ ਠੀਕ ਆ ਮੈਂ ਰੋਟੀ ਖਾਣ ਲਿਆ ਵੀਡੀਓ ਕਾਲ ਤੇ ਗੱਲ ਹੋਈ ਆ ਆਜ ਕ ਅਗਲੇ ਦਿਨਾਂ ਅਗਲੇ ਦਿਨ ਮੇਰੇ ਨਾਲ ਗੱਲ ਨਹੀਂ ਹੋਈ ਮੈਂ ਉਹਨੂੰ ਫੋਨ ਕਰਦੀ ਆ ਮੈਂ ਤੈਨੂੰ ਬਾਰ ਬਾਰ ਫੋਨ ਕਰਦੀ ਹੁੰਦੀ ਸੀ ਮੈਂ ਕਿ ਟਿੰਕ ਦਾ ਫੋਨ ਨਹੀਂ ਲੱਗਦਾ ਲੱਗਦਾ ਇੱਕ ਮੁੰਡੇ ਨੂੰ ਫੇਰ ਮੈਂ ਫੋਨ ਕੀਤਾ ਮੁੰਡਾ ਉਹਦਾ ਨਾ ਪਤਾ ਨਹੀਂ ਕੀ ਆ ਪਤਾ ਨਹੀਂ ਕਿੱਥੋਂ ਦਾ ਆ ਉੱਥੋਂ ਦਾ ਹੀ ਆ ਬੇਲੂ ਬੇਲੂ ਉਹਨੂੰ ਕਹਿੰਦੇ ਆ ਉਹਨੂੰ ਮੈਂ ਕਿਹਾ ਮੈਂ ਕਿਹਾ ਟਿੰਕਲ ਕਿੱਥੇ ਹੈ ਕਹਿੰਦਾ ਟਿੰਕਲ ਬਾਹਰ ਮੁੰਡਿਆਂ ਦੇ ਨਾਲ ਗਿਆ ਕਿ ਤੇ ਘੁੰਮਣ ਮੈਂ ਕਿਹਾ ਸ਼ਾਇਦ ਕੋਈ ਕੰਮ ਲੱਭਣ ਗਿਆ ਹੋਵੇਗਾ ਤੇ ਕਹਿੰਦਾ ਮੈਂ ਕਿਹਾ ਫਿਰ ਮੈਂ ਉਹਨੂੰ ਦੂਤ 3 ਘੰਟਿਆਂ ਬਾਅਦ ਫਿਰ ਉਹਨੂੰ ਮੈਂ ਫੋਨ ਕੀਤਾ ਆ ਤੇ ਕਹਿੰਦਾ ਵੀ ਅੰਟੀ ਮੈਂ ਕਰਾਉਣਾ ਗੱਲ ਮੈਂ ਕਿਹਾ ਤੂੰ ਵੇਚੀ ਫੋਨ ਲਾ ਟਿੰਕਲ ਨੂੰ ਉਹਨੇ ਫੋਨ ਕੱਟਤਾ ਆ ਫੇਰ ਮੈਂ ਕਹਿੰਦੇ ਫੋਨ ਕਿਉਂ ਕਟਿਆ ਆ ਫਿਰ ਉਹਨੇ ਫੋਨ ਆ ਗਿਆ ਉਹਦਾ ਕਿ ਮੈਂ ਕਿਹਾ ਟਿੰਕਲ ਹੈ ਕਿੱਥੇ ਆ ਕਹਿੰਦਾ ਨਹੀਂ ਟਿੰਕਲ ਇੱਥੇ ਹੀ ਆ ਫੇਰ ਮੈਂ ਕਿਹਾ ਮੈਨੂੰ ਸੱਚੀ ਗੱਲ ਦੱਸ ਟਿੰਕਲ ਕਿੱਥੇ ਆ ਕਹਿੰਦਾ ਮੈਨੂੰ ਕਹਿੰਦਾ ਮਾਤਾ ਟਿੰਕਲ ਵੀ ਹੋਸ਼ ਹੋ ਗਿਆ ਮੈਂ ਕਿਹਾ ਬਿਓਸ਼ ਨਹੀਂ ਹੋਇਆ ਟਿੰਕਲ ਹੈ ਨਹੀਂਗਾ ਮੇਰਾ ਮੇਰਾ ਟਿੰਕਲ ਹੈ ਨਹੀਂਗਾ ਹੁਣ ਤੇ ਇਹਨੇ ਵੀ ਉਹਨੇ ਫੂੜ ਫੜ ਲਿਆ ਉਹਨੂੰ ਕਹਿੰਦਾ ਟਿੰਕਲ ਨੂੰ ਟੈਗ ਹੋ ਗਿਆ ਉੱਤੇ ਪਤਾ ਨਹੀਂ ਉਹਨੂੰ ਕੀ ਹੋਇਆ ਤੇ ਕੀ ਨਹੀਂ ਹਨ ਇਹਨੂੰ ਇੰਨਾ ਪਤਾ ਲੱਗਾ ਕਹਿੰਦੇ ਕਮਰੇ ਵਿੱਚ ਹੀ ਕਮਰੇ ਚ ਮੁੰਡਿਆਂ ਨੇ ਬਾਹਰ ਚੁੱਕ ਕੇ ਪਾਇਆ ਇਹਨੂੰ ਮੇਰੇ ਦੋ ਬੇਟੇ ਆ ਟਿੰਕਲ ਵੱਡਾ ਹਾਂਜੀ ਇੱਕ ਵੱਡਾ ਆ ਇਹ ਛੋਟਾ ਸੀ ਮੇਰਾ ਛੋਟਾ ਹੀ ਲੱਡਲਾ ਹੀ ਮੇਰਾ ਪੁੱਤ ਜਦੋਂ ਟਵਿੰਕਲ ਤੁਹਾਡੇ ਨਾਲ ਗੱਲਾਂ ਬਾਤਾਂ ਕਰਦਾ ਸੀ ਦੱਸਦਾ ਸੀਗਾ ਕਿ ਮੰਮੀ ਜੀ ਮੈਂ ਆ ਕੇ ਇਹ ਕਰਾਂਗਾ ਉਹ ਕਰਾਂਗਾ ਜਦੋਂ ਹਾਂ ਜੀ ਉੱਥੇ ਕਾਮਯਾਬ ਹੋ ਜਾਊਗਾ ਇਹ ਪੱਕਾ ਹਾਂ ਜੀ ਹਾਂ ਜੀ ਮੈਨੂੰ ਕਹਿੰਦਾ ਸੀ ਮੰਮਾ ਮੈਂ ਪੇਪਰ ਲੈ ਕੇ ਮੈਂ ਤੈਨੂੰ ਨੇ ਇੱਥੇ ਛੱਡਣਾ ਮੈਂ ਲੈ ਜਾਣਾ ਆ ਮੈਂ ਕਹਿੰਦਾ ਪੇਪਰ ਲੈ ਕੇ ਦੋ ਸਾਲਾਂ ਤੱਕ ਆ ਜਾਾਂਗਾ ਮੈਂ ਕਹਾਂ ਕੋਈ ਨਹੀਂ ਪੁੱਤ ਆ ਜੀ ਮੈਨੂੰ ਨਹੀਂ ਪਤਾ ਮੇਰੇ ਪੁੱਤ ਨੇ ਇਹ ਕੰਮ ਹੋ ਜਾਣਾ ਉਥੇ ਮੈਂ ਕੀ ਮੰਗ ਕਰਦੇ ਸਰਕਾਰਾਂ ਨੂੰ ਮੈਂ ਤਾਂ ਸਰਕਾਰ ਕੋਈ ਹੋਏ ਬੇਨਤੀ ਕਰਦੀ ਆ ਮੇਰਾ ਪੁੱਤ ਮੈਨੂੰ ਮੇਰੇ ਘਰ ਪਹੁੰਚਾ ਦੋ ਜਿੱਦਾਂ ਦਾ ਵੀ ਹੈਗਾ ਘਰ ਪਹੁੰਚਾ ਦੋ ਮੇਰਾ ਪੁੱਤ ਮੈਨੂੰ ਕੁਝ ਨਹੀਂ ਦੇ ਰਹੀਦਾ ਇਹ ਜੀ ਪਰਸੋਂ ਇਹ ਸਾਡੀ ਭੂਆ ਦਾ ਲੜਕਾ ਪੋਤਰਾ ਸੀ ਸਾਡਾ ਢੈਂਕਾ ਸਾਡੀ ਭੂਆ ਦਾ ਪੋਤਰਾ ਪਰਸੋਂ ਸ਼ਾਮੀ ਰੋਟੀ ਆਡੀ ਖਾ ਕੇ ਬਸ ਆਪਣੇ ਘਰੋ ਕਰੀ ਲਮੇ ਬਿਆਂ ਬਾਹਰੋਂ ਖੂਨ ਆਇਆ ਕਿਸੇ ਮੁੰਡੇ ਦਾ ਤੇ ਇਦਾਂ ਇਦਾਂ ਢੈਂਕਾ ਬੋਲ ਗਿਆ ਉਹ ਉੱਠਿਆ ਨਹੀਂ ਜੇ ਆ ਬੋਨ ਫੋਸਲੇ ਲਾਗੇ ਬਸ ਉਹ ਮੁੰਡਿਆਂ ਸਹੀ ਗੱਲ ਨਹੀਂ ਹਾਨੂੰ ਕੁਝ ਕਦੀ ਕਹਿਣ ਨਬੂ ਪਾਣੀ ਪਿਆ ਲਿਆ ਰੋਟੀ ਖਾ ਲਈ ਤੇ ਕੰਮੇਰ ਜਾਈਆਂ ਤੇ ਦਿੱਤੀਆਂ ਬਸ ਇਹੋ ਜਿਹੇ ਪੂਰੇ ਹਾਨੂੰ ਵਿਹਾਰ ਨਹੀਂ ਕੋਈ ਦੱਸਿਆ ਕਿੰਨਾ ਸਮਾਂ ਹੋ ਗਿਆ ਸੀ ਟ੍ਰਿੰਕਰ ਨੂੰ ਪਾਰ ਕੇ ਓਏ ਕੋਈ ਡੇਢ ਸਾਲ ਹੋ ਗਿਆ ਸਾਲ ਕਿਤੇ ਭਈ ਰਿਆ ਤੇ ਉਥੇ ਡਿਲੀਗੇਮ 4 ਮਹੀਨੇ ਹੋਏ ਪਰਿਵਾਰ ਚ ਪਿੱਛੇ ਕੌਣ ਕੌਣ ਹੈ ਜੀ ਵਾਸੂ ਮੇਂ ਦਾਦੀ ਨੇ ਦੇ ਇੱਕ ਬ੍ਰਦਰ ਹੋਰ ਪਰਵਾਰ ਦੇ ਆਹਤੀ ਹਾਲਾਤ ਕਿਸ ਤਰ੍ਹਾਂ ਦੇ ਬਹੁਤ ਹੀ ਮਾੜੇ ਵਿਚਾਰੇ ਹਣ ਗੱਡੀ ਚਲਾ ਚਲਾ ਕੇ ਪਾਦੇ ਕੀ ਮੰਗ ਕਰਦੇ ਪੰਜਾਬ ਸਰਕਾਰ ਤੋਂ ਭਾਰਤ ਸਰਕਾਰ ਤੋਂ ਇਹ ਵੀ ਮਦਦ ਕਰਨ ਆ ਵੀ ਮਦਦ ਕੀਤੀ ਆ ਵਾਦ ਤੋਂ ਬਾਅਦ ਬਾਕੀ ਉਹ ਮੁੰਡੇ ਦੀ ਡੱਡ ਬੋਡੀ ਘਰ ਪਹੁੰਚੇ ਪੈਹੀਂ ਚਲੋਦਾ ਆਪਣੇ ਦਿਰਵਾਜ਼ਾ ਨਾਲ ਅੰਤਮ ਉਹਨੂੰ ਕਰ ਲਈ ਜੀ ਸਰਕਾਰ ਕਰ ਸਕੀ ਉਹਦੀ ਰਸਮਾਂ ਪੂਰੀਆਂ ਹੋ ਜਾਣ